ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨਾ ਜਾਈ ਲਖਿਆ, ਨਾਮ ਰਤਨ ਲੈ ਗੁੱਝਾ ਰਖਿਆ।
ਅਲਖ ਇਹ ਪੋਲਾ ਹੀ ਉਚਾਰਨ ਕਰਨਾ ਹੈ। ਅੰਤਰ ਅਲਖ ਨ ਜਾਈ ਲਖਿਆ, ਲਖਿਆ ਵੀ ਪੋਲਾ ਉਚਾਰਨ ਕਰਨਾ।
ਅੰਤਰ ਅਲਖ ਨਾ ਜਾਈ ਲਖਿਆ, ਨਾਮ ਰਤਨ ਲੈ ਗੁੱਝਾ ਰਖਿਆ।
ਗੁੱਝਾ ਪਦ ਵੀ ਕੱਸ ਕੇ ਉਚਾਰਨ ਕਰਨਾ ਹੈ ਤੇ ਰੱਖਿਆ ਪਦ ਵੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਨਾਮ ਰਤਨ ਲੈ ਗੁੱਝਾ ਰਖਿਆ।
ਅਗਮ ਅਗੋਚਰ ਸਭ ਤੇ ਊਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜੀਉ ਵਾਰੀ, ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸੱਚੈ ਧਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਕ ਸਿੱਧ ਜਿਸੈ ਕੋ ਫਿਰਦੇ।
ਸਾਧਿਕ ਧੱਦੇ ਦੀ ਸਿਹਾਰੀ ਦਾ ਉਚਾਰਨ, ਸਾਧਿਕ ਸਿੱਧ ਜਿਸੈ ਕਉ ਫਿਰਦੇ।
ਸਾਧਿਕ ਸਿੱਧ ਜਿਸੈ ਕੋ ਫਿਰਦੇ, ਬ੍ਰਹਮੇ ਇੰਦਰ ਧਿਆਇਨ ਹਿਰਦੇ। ਕੋਟ ਤੇਤੀਸਾ ਖੋਜਹਿ ਤਾ ਕੋ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਧਰਤੀ ਸੇਵਕ ਪਾਇਕ ਚਰਨਾ।
ਜਾਪੇ ਪਾਠ ਜਿਹੜਾ ਹੈ ਇਹ ਮੁੱਖ ਪਾਠ ਹੈ, ਸ਼ੁੱਧ ਪਾਠ ਹੈ। ਲਾਂ ਦੇ ਨਾਲ ਕਿਤੇ ਭਾਗਾਂ 'ਚ ਜਾਪੈ ਵੀ ਛਪ ਗਿਆ, ਪਰ ਲਾਂ ਦੇ ਨਾਲ ਸ਼ੁੱਧ ਹੈ।
ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿੰਜਾਪੈ। ਜਿਨ ਪੀਆ ਸੇਈ ਤ੍ਰਿਪਤਾ ਸੇ, ਸੱਚੇ ਸੱਚ ਅਗਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਅਨੰਦ ਬਿਨੋਦ ਕਰੇ ਸਦ ਕੇਲਾ।
ਆਨੰਦ ਬਿਨੋਦ ਕਰੇ ਸਦ ਕੇਲਾ।
ਅਨੰਦ ਬਿਨੋਦ ਕਰੇ ਸਦ ਕੇਲਾ।
ਇੱਥੇ ਵੀ ਕਰੇ ਪਦ ਜਿਹੜਾ ਹੈ ਇਹ ਦੇਹਲੀ ਦੀਪਕ ਹੈ, ਭਾਵ ਦੋਵੇਂ ਪਾਸੇ ਅਰਥ ਲੱਗੇਗਾ। ਅਰਥ ਕਰਨ ਵੇਲੇ ਆਨੰਦ ਬਿਨੋਦ ਕਰੇ ਤੇ ਕਰੇ ਸਦ ਕੇਲਾ, ਦੋਵੇਂ ਪਾਸੇ ਅੱਖਰ ਲੱਗ ਜਾਣਾ ਹੈ। ਪਾਠ ਕਰਦਿਆਂ ਆਨੰਦ ਬਿਨੋਦ ਕਰੇ ਸਦ ਕੇਲਾ।
ਸੋ ਧਨਵੰਤਾ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈਂ ਰਿਜਕ ਸੰਬਾਹਾ।
ਪਹਿਲੋ ਦੇ ਤੈਂ ਰਿਜਕ ਸਮਾਹਾ, ਪਿੱਛੋ ਦੇ ਤੈਂ ਜੰਤ ਉਪਾਹਾ।
ਇਹ ਪਾਠ ਇਕੱਠਾ ਹੀ ਹੈ, ਯਾਨੀ ਵਿੱਚ ਡੈਸ਼ ਜੀ ਦੇ ਕੇ ਕਰਨੀ ਕਰਨਾ ਪਾਠ। ਪਹਿਲੋ ਦੇ ਇੱਥੇ ਵਿਸਰਾਮ ਲਾ ਦੇਣਾ, ਤੈਂ ਇੱਥੇ ਯਮਕ ਲਾ ਦੇਣੀ ਹੈ, ਤੈਂ ਪਦ ਤੇ ਬਿੰਦੀ ਹੈ, ਉਚਾਰਨ ਕਰਨੀ ਹੈ। ਪਹਿਲੋ ਦੇ ਤੈਂ ਰਿਜਕ ਸਮਾਹਾ, ਪਿੱਛੋ ਦੇ ਇੱਥੇ ਵਿਸਰਾਮ, ਤੈਂ ਜੰਤ ਉਪਾਹਾ, ਇਸ ਤਰ੍ਹਾਂ ਉਚਾਰਨ।
ਪਹਿਲੋ ਦੇ ਤੈਂ ਰਿਜਕ ਸਮਾਹਾ, ਪਿਛੋ ਦੇ ਤੈਂ ਜੰਤੁ ਪਾਹਾ। ਤੁਧ ਜੇ ਵਡ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸ ਤੂੰ ਤੁਠਾ ਸੋ ਤੁਧ ਧਿਆਏ, ਸਾਰ ਜਨਾ ਕਾ ਮੰਤਰ ਕਮਾਏ।
ਜਿਸ ਪਦ ਤੇ ਵੀ ਯਮਕ ਹੈ, ਸੋ ਪਦ ਤੇ ਵੀ ਯਮਕ ਹੈ। ਜਿਸ ਤੂੰ ਤੁਠਾ ਸੋ ਤੁਧ ਧਿਆਏ।
ਸਾਰ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਤਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਊਚੋ ਊਚਾ, ਤੂੰ ਬੇਅੰਤ ਅਤ ਮੂਚੋ ਮੂਚਾ। ਹਉ ਕੁਰਬਾਣੀ ਤੇਰੈ ਵੰਜਾ, ਨਾਨਕ ਦਾਸ ਦਸਾਵਣਿਆ।